ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਲੋਹੜੀ ਲਈ ਖਾਸ ਬਾਜਰੇ ਵਾਲੀ ਖਿਚੜੀ, ਜਿਹੜੀ ਕਿ ਬਣਾਉਂਦੇ ਹੈਗੇ ਜੀ ਪੋਹ ਰਿੱਝੀ ਮਾਹ ਖਾਧੀ। ਆਪਾਂ ਇਹਨੂੰ ਅੱਜ ਰਾਤੀ ਪੋਹ ਦੇ ਵਿੱਚ ਬਣਾਵਾਂਗੇ ਜੀ, ਔਰ ਕੱਲ੍ਹ ਇਹਨੂੰ ਆਪਾਂ ਮਾਘ ਮਹੀਨੇ ਵਿੱਚ ਖਾਵਾਂਗੇ। ਔਰ ਇੱਥੇ ਆਪਾਂ ਲੈ ਰਹੇ ਹਾਂ ਜੀ ਬਾਜਰਾ। ਇਹਨੂੰ ਬਾਜਰੇ ਨੂੰ ਤੁਸੀਂ ਦੇਖੋ, ਆਪਾਂ ਉਹਨੂੰ ਭਿਗੋ ਕੇ ਰੱਖਿਆ ਸੀ। ਹੁਣ ਇਹਦੇ ਛਿੱਲੜ ਜਿਹੜੇ ਵੱਖ ਹੋ ਜਾਣਗੇ। ਹਲਕਾ ਹਲਕਾ ਇਹਨੂੰ ਆਪਾਂ ਕੁੱਟਦੇ ਪਏ ਹਾਂ ਬਾਜਰੇ ਨੂੰ। ਸੋ ਥੋੜ੍ਹਾ ਸੁੱਕੇਗਾ, ਫਿਰ ਇਹਦੇ ਜਿਹੜੇ ਛਿੱਲੜ ਹੈ ਉਹ ਅਲੱਗ ਹੋ ਜਾਣਗੇ ਬਾਜਰੇ ਦੇ। ਸੋ ਆਪਾਂ ਬਾਜਰਾ ਕੁੱਟਦੇ ਪਏ ਹਾਂ ਜੀ। ਇਹ ਰੈਸਪੀ ਜਿਹੜੀ ਹੈਗੀ ਹੈ, ਇਹ ਹੈਗੀ ਹੈ ਜੀ ਮੇਰੇ ਮਦਰ ਇਨ ਲਾਅ ਦੀ। ਸੋ ਇਹ ਬਾਜਰੇ ਨੂੰ ਸਿਰਫ ਆਪਾਂ ਹਲਕਾ ਪਾਣੀ ਦਾ ਛਿੱਟਾ ਮਾਰ ਕੇ ਸਿਰਫ ਗਿੱਲਾ ਕਰਕੇ ਰੱਖਿਆ ਹੋਇਆ ਹੈ। 2 ਦਿਨ ਵਾਸਤੇ ਆਪਾਂ ਇਹਨੂੰ ਗਿੱਲਾ ਕਰਕੇ ਰੱਖਿਆ ਸੀ।
ਹੁਣ 2 ਦਿਨ ਬਾਅਦ ਆਪਾਂ ਇਹਨੂੰ ਜਿਹੜਾ ਲੰਗਰੀ ਸੋਟੇ ਦੇ ਵਿੱਚ ਹਲਕਾ ਹਲਕਾ ਕੁੱਟ ਲੈਣਾ, ਜਿਹਦੇ ਨਾਲ ਕੀ ਹੋਏਗਾ, ਥੋੜ੍ਹਾ ਇਹਨੂੰ ਸੁੱਕਣ ਵਾਸਤੇ ਰੱਖਾਂਗੇ, ਫਿਰ ਇਹਦੇ ਜਿਹੜੇ ਛਿੱਲੜ ਹੈਗੇ ਜੀ ਬਾਜਰੇ ਦੇ, ਉਹ ਵੱਖਰੇ ਹੋ ਜਾਣਗੇ। ਸੋ ਬਹੁਤ ਜ਼ਿਆਦਾ ਇਹਨੂੰ ਆਪਾਂ ਨਹੀਂ ਕੁੱਟਣਾ, ਹਲਕਾ ਹਲਕਾ ਪੋਲਾ ਪੋਲਾ ਆਪਾਂ ਇਹਨੂੰ ਕੁੱਟੀ ਜਾਵਾਂਗੇ। ਇਸ ਦੇ ਨਾਲ ਬਾਜਰੇ ਦੇ ਛਿੱਲੜ ਜਿਹੜੇ ਆ, ਉਹ ਵੱਖਰੇ ਹੋ ਜਾਣਗੇ ਜੀ ਸਾਰੇ। ਔਰ ਇਹ ਬਾਜਰੇ ਦੀ ਖਿਚੜੀ ਮੈਂ ਅੱਜ 20 ਸਾਲ ਪੁਰਾਣੀ ਜਿਹੜੀ ਰੈਸਪੀ ਚੱਲ ਰਹੀ ਹੈ, ਇਹਨੂੰ ਮੈਂ ਬਣਾ ਰਹੀ ਹਾਂ ਜੀ ਅੱਜ, ਕਿਉਂਕਿ ਮੇਰੇ ਵਿਆਹ ਨੂੰ ਹੋ ਚੁੱਕੀ ਹੈ ਜੀ 20 ਸਾਲ, ਔਰ ਉਦੋਂ ਤੱਕ ਆਪਾਂ ਇਹੀ ਜਿਹੜੀ ਹੈਗੀ ਖਿਚੜੀ ਲੋਹੜੀ ਤੇ ਹਰ ਸਾਲ ਆਪਾਂ ਇਹੀ ਵਾਲੀ ਜਿਹੜੀ ਮੇਰੇ ਮਦਰ ਇਨ ਲਾਅ ਇਹ ਵਾਲੀ ਖਿਚੜੀ ਬਣਾਉਂਦੇ ਹੁੰਦੇ ਸੀ ਜੀ। ਸੋ ਆਪਾਂ ਉਸੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਇਹ ਖਿਚੜੀ ਨੂੰ ਬਣਾ ਸਕਦੇ ਹੋ। ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਇਹਦੇ ਵਿੱਚ ਛੋਲਿਆਂ ਦੀ ਦਾਲ ਪਵੇਗੀ, ਬਾਜਰੇ ਦੇ ਨਾਲ ਨਾਲ ਚਾਵਲ ਪੈਣਗੇ। ਬਾਜਰੇ ਨੂੰ ਜੀ ਆਪਾਂ ਕੁੱਟਦੇ ਪਏ ਆਂ ਇਸ ਤਰੀਕੇ ਨਾਲ ਕਰਕੇ। ਬਾਜਰਾ ਆਪਾਂ ਹਲਕਾ ਜਿਹਾ ਭਿਗੋ ਕੇ ਰੱਖਿਆ ਹੋਇਆ ਸੀ।
ਹੈਪੀ ਲੋਹੜੀ।
ਸੋ ਇਹ ਮੇਰੇ ਮਦਰ ਇਨ ਲਾਅ ਦੀ ਰੈਸਪੀ ਹੈਗੀ ਹੈ ਜੀ। ਉਹ ਇਸ ਤਰੀਕੇ ਨਾਲ ਬਾਜਰੇ ਦੀ ਖਿਚੜੀ ਬਣਾਉਂਦੇ ਹੁੰਦੇ ਹਰ ਸਾਲ ਲੋਹੜੀ ਦੇ ਉੱਪਰ, ਪੋਹ ਰਿੱਝੀ ਮਾਹ ਖਾਧੀ। ਸੋ ਪੋਹ ਦੇ ਮਹੀਨੇ ਆਪਾਂ ਇਹਨੂੰ ਅੱਜ ਰਾਤੀ ਬਣਾਵਾਂਗੇ ਔਰ ਮਾਘ ਦੇ ਮਹੀਨੇ ਵਿੱਚ ਆਪਾਂ ਇਹਨੂੰ ਕੱਲ੍ਹ ਸਵੇਰੇ ਜਿਹੜਾ ਉਹ ਖਾਵਾਂਗੇ। ਸੋ ਹਰ ਸਾਲ ਮੇਰੇ ਵਿਆਹ ਤੋਂ ਪਹਿਲਾਂ ਦੀ ਇਸੇ ਤਰੀਕੇ ਨਾਲ ਖਿਚੜੀ ਬਣਦੀ ਹੈ ਜੀ ਸਾਡੇ ਘਰ ਦੇ ਵਿੱਚ। ਮੇਰੇ ਮਦਰ ਇਨ ਲਾਅ ਬਣਾਉਂਦੇ ਸੀ ਬਾਜਰੇ ਦੀ ਖਿਚੜੀ। ਸੋ ਮੈਂ ਉਹਨਾਂ ਕੋਲ ਹੀ ਸਿੱਖੀ ਹੈ ਇਹ ਕਿਸ ਤਰੀਕੇ ਨਾਲ ਬਣਦੀ ਹੈ। ਸੋ ਬਾਜਰੇ ਨੂੰ ਮੈਂ ਜਿਹੜਾ ਹਲਕਾ ਜਿਹਾ ਪਾਣੀ ਦਾ ਛਿੱਟਾ ਮਾਰ ਕੇ ਪਰਸੋਂ ਦਾ ਭਿਗੋ ਕੇ ਰੱਖਿਆ ਹੋਇਆ ਸੀ, ਮਤਲਬ ਗਿੱਲਾ ਜਿਹਾ ਹੋ ਜਾਂਦਾ ਨਾ, ਇਸ ਤਰੀਕੇ ਨਾਲ ਰੱਖਿਆ ਹੋਇਆ ਸੀ। ਹੁਣ ਅੱਜ ਲੰਗਰੀ ਸੋਟੇ ਦੇ ਵਿੱਚ ਇਹਨੂੰ ਪੋਲਾ ਪੋਲਾ ਜਿਹਾ ਆਪਾਂ ਮਾਰਨਾ ਹੈ ਔਰ ਥੋੜ੍ਹੀ ਦੇਰ ਇਹਨੂੰ ਆਪਾਂ ਸੁੱਕਣ ਵਾਸਤੇ ਰੱਖ ਦੇਵਾਂਗੇ। ਬਾਹਰ ਕੁੱਤਿਆਂ ਦਾ ਬੜਾ ਰੌਲਾ। ਸੋ ਕਮੈਂਟ ਕਰਕੇ ਦੱਸੋ ਜੀ ਤੁਸੀਂ ਕਿੱਥੋਂ ਦੀ ਦੇਖਦੇ ਪਏ ਹੋ ਜੀ ਵੀਡੀਓ। ਸੋ ਆਪਾਂ ਤੇ ਹੈਗੇ ਆ ਜੀ ਮੋਹਾਲੀ ਤੋਂ, ਔਰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਸੋ ਤੁਸੀਂ ਦੇਖ ਰਹੇ ਹੋ, ਇਹਨੂੰ ਬਾਜਰੇ ਨੂੰ ਆਪਾਂ ਕੁੱਟਦੇ ਪਏ ਆ ਔਰ ਬਹੁਤ ਜ਼ਿਆਦਾ ਆਪਾਂ ਇਹਨੂੰ ਨਹੀਂ ਕੁੱਟਣਾ। ਥੋੜ੍ਹਾ ਥੋੜ੍ਹਾ ਕੁੱਟ ਦੇਣਾ ਤਾਂ ਕਿ ਇਹਦਾ ਜਿਹੜਾ ਛਿੱਲੜ ਹੈ, ਕਿਉਂਕਿ ਛਿੱਲੜ 2 ਦਿਨ ਹੋ ਗਏ ਨਾ ਬਾਜਰਾ ਗਿੱਲਾ ਕਰਕੇ ਰੱਖਿਆ ਹੋਇਆ, ਛਿੱਲੜ ਇਹਦਾ ਜਿਹੜਾ ਸੌਫਟ ਹੋ ਜਾਂਦਾ। ਔਰ ਇਸ ਤਰੀਕੇ ਕੁੱਟਣ ਦੇ ਨਾਲ ਬਾਜਰੇ ਦਾ ਜਿਹੜਾ ਛਿੱਲੜ ਹੈ ਥੋੜ੍ਹਾ ਸੁੱਕੇਗਾ ਤੇ ਅਲੱਗ ਹੋ ਜਾਏਗਾ।
ਔਰ ਇਹ ਬਾਜਰੇ ਦੀ ਖਿਚੜੀ ਜਿਹੜੀ ਹੈ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਜੀ, ਮੈਨੂੰ ਤਾਂ ਬਹੁਤ ਪਸੰਦ ਹੈ। ਬਾਜਰਾ ਵੈਸੇ ਵੀ ਖਾਣਾ ਬਹੁਤ ਵਧੀਆ ਹੁੰਦਾ ਹੈ ਸਿਹਤ ਲਈ। ਪਰਲ ਮਿਲੇਟ ਇਹਨੂੰ ਕਹਿੰਦੇ ਆ ਜੀ। ਸੋ ਬਾਜਰੇ ਨੂੰ ਆਪਾਂ ਹੁਣ ਮੈਂ ਇਹਨੂੰ ਕੁੱਟ ਕੇ ਰੱਖਦੀ ਪਈ ਹਾਂ, ਫਿਰ ਇਹਨੂੰ ਥੋੜ੍ਹੀ ਦੇਰ ਬਾਅਦ ਸੁੱਕਣ ਲਈ ਰੱਖਾਂਗੇ ਘੰਟੇ ਕੁ ਲਈ। ਫਿਰ ਇਹਨੂੰ ਵਿੱਚੋਂ ਵਿੱਚੋਂ ਜਿਹੜਾ ਇਸ ਤਰੀਕੇ ਨਾਲ ਹੱਥ ਨਾਲ ਮਸਲਦੇ ਰਵਾਂਗੇ ਤਾਂ ਕਿ ਇਹਦਾ ਜਿਹੜਾ ਛਿੱਲੜ ਹੈ ਉਹ ਅਲੱਗ ਹੋ ਜਾਏ। ਫਿਰ ਉਹਨੂੰ ਆਪਾਂ ਫਟਕ ਲਵਾਂਗੇ ਤੇ ਬਾਜਰੇ ਦਾ ਛਿੱਲੜ ਜਿਹੜਾ ਉਹ ਸਾਰਾ ਵੱਖਰਾ ਹੋ ਜਾਏਗਾ। ਸੋ ਅੱਜ ਮੈਂ ਤੁਹਾਡੇ ਨਾਲ ਆਪਣੀ 20 ਸਾਲ ਪੁਰਾਣੀ ਜਿਹੜੀ ਰੈਸਪੀ ਹੈਗੀ ਮੇਰੀ ਮਦਰ ਇਨ ਲਾਅ ਦੀ, ਉਹਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਾਜਰਾ ਹੈਗਾ ਜੀ ਇੱਥੇ, ਬਾਜਰਾ ਕੁੱਟਦੇ ਪਏ ਹਾਂ ਆਪਾਂ। ਸੋ ਇਹ ਬਾਜਰੇ ਨੂੰ ਹਲਕਾ ਪਾਣੀ ਦਾ ਛਿੱਟਾ ਦੇ ਕੇ ਆਪਾਂ ਭਿਗੋ ਕੇ ਰੱਖਿਆ ਸੀ ਜੀ ਪਰਸੋਂ ਦਾ। ਔਰ ਇਹ ਬਾਜਰੇ ਦੀ ਖਿਚੜੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਜੀ। ਹਲਕਾ ਹਲਕਾ ਇਹਨੂੰ ਆਪਾਂ ਕੁੱਟ ਲੈਣਾ ਇਸ ਤਰੀਕੇ ਨਾਲ, ਪੋਲਾ ਪੋਲਾ ਕਰਕੇ। ਔਰ ਇਹਦਾ ਜਿਹੜਾ ਛਿੱਲੜ ਹੈ ਫਿਰ ਬਾਅਦ ਦੇ ਵਿੱਚ ਸੁੱਕਣ ਲਈ ਰੱਖਾਂਗੇ ਔਰ ਛਿੱਲੜ ਇਹਦਾ ਵੱਖਰਾ ਜਿਹੜਾ ਹੋ ਜਾਏਗਾ। ਸੋ ਕਿੱਥੋਂ ਦੀ ਦੇਖ ਰਹੇ ਜੀ ਰੈਸਪੀ ਇਹ ਵਾਲੀ? ਅੱਜ ਦੀ ਰੈਸਪੀ ਤਾਂ ਨਹੀਂ ਹਲੇ ਮੈਂ ਬਣਾ ਰਹੀ, ਹਲੇ ਤਾਂ ਮੈਂ ਬਾਜਰਾ ਖਾਲੀ ਕੁੱਟਦੀ ਪਈ ਹਾਂ। ਔਰ ਉਹਦਾ ਬਾਜਰੇ ਨੂੰ ਆਪਾਂ ਕੁੱਟ ਕੇ ਥੋੜ੍ਹਾ ਸੁੱਕਣ ਲਈ ਰੱਖਾਂਗੇ ਤਾਂ ਕਿ ਉਹਦਾ ਛਿੱਲੜ ਜਿਹੜਾ ਹੱਥ ਨਾਲ ਮਸਲਣ ਤੇ ਫਿਰ ਉਹ ਉਤਰ ਜਾਏਗਾ, ਕਿਉਂਕਿ ਹਲੇ ਬਾਜਰਾ ਜਿਹੜਾ ਗਿੱਲਾ ਹੈਗਾ, ਜਦੋਂ ਸੁੱਕੇਗਾ ਫਿਰ ਇਹਦਾ ਛਿੱਲੜ ਵੱਖਰਾ ਹੋਣਾ ਸ਼ੁਰੂ ਹੋ ਜਾਏਗਾ। ਸੋ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਵੋ ਜੀ। ਸੋ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਜੀ ਔਰ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਵੀਡੀਓ ਕਿੱਥੋਂ ਦੀ ਦੇਖ ਰਹੇ ਹੋ। ਕਿੱਥੇ ਜਾ ਰਹੇ?
ਪਾਰਟੀ ਹੈ ਨਾ, ਬਰਥਡੇ ਪਾਰਟੀ।
ਠੀਕ ਹੈ, ਚਲੋ। ਸੋ ਜਿਹੜੇ ਜਿਹੜੇ ਨਵੇਂ, ਵੇਟ ਕਰ ਲਾ ਬੇਟਾ, ਜਿਹੜੇ ਨਵੇਂ ਹੈਗੇ ਆ ਜੀ ਵੀਡੀਓ ਤੇ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ ਜੀ। ਔਰ ਕਿਹੜਾ ਕਿਹੜਾ ਤੁਹਾਡੇ ਵਿੱਚ ਅੱਜ ਬਣਾ ਰਹੇ ਆ ਜੀ ਖਿਚੜੀ, ਪੋਹ ਰਿੱਝੀ ਮਾਹ ਖਾਧੀ? ਕਿਹਨਾਂ ਦੇ ਘਰਾਂ ਦੇ ਵਿੱਚ ਬਣਦੀ ਹੈ ਜੀ ਖਿਚੜੀ, ਤੁਸੀਂ ਕਮੈਂਟ ਕਰਕੇ ਦੱਸੋ। ਸਾਡੇ ਤਾਂ ਪੋਹ ਦੇ ਮਹੀਨੇ ਬਣਦੀ ਹੈ ਤੇ ਮਾਘ ਦੇ ਮਹੀਨੇ ਆਪਾਂ ਖਾਂਦੇ ਹਾਂ ਜੀ। ਔਰ ਮੈਂ ਇਹ ਰਾਤ ਨੂੰ ਬਣਾਵਾਂਗੀ ਆਪਾਂ ਖਿਚੜੀ। ਸੋ ਹਰ ਸਾਲ ਮੇਰੇ ਮਦਰ ਇਨ ਲਾਅ 11 ਤਰੀਕ ਨੂੰ ਰੱਖ ਦਿੰਦੇ ਸੀ ਬਾਜਰਾ ਗਿੱਲਾ ਕਰਕੇ, ਮੈਂ ਵੀ ਉਸੇ ਤਰੀਕੇ ਨਾਲ ਹੀ ਕੀਤਾ। 11 ਨੂੰ ਬਾਜਰਾ ਕਰਕੇ ਰੱਖ ਦਿੱਤਾ ਸੀ। ਹੁਣ ਅੱਜ ਲੋਹੜੀ ਵਾਲੇ ਦਿਨ ਨੂੰ ਆਪਾਂ ਇਸ ਤਰੀਕੇ ਨਾਲ ਛੱਟ ਲੈਣਾ ਜੀ ਬਾਜਰੇ ਨੂੰ। ਔਰ ਇਹ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਜੀ ਖਿਚੜੀ ਬਾਜਰੇ ਦੀ, ਵਿੱਚ ਇਹਦੇ ਛੋਲਿਆਂ ਦੀ ਦਾਲ ਔਰ ਨਾਲ ਚਾਵਲ ਪਏ ਗਏ। ਸੋ ਬਹੁਤ ਜ਼ਿਆਦਾ ਆਪਾਂ ਇਹਨੂੰ ਨਹੀਂ ਕਰਨਾ, ਪੋਲਾ ਪੋਲਾ ਹੀ ਆਪਾਂ ਇਹਨੂੰ ਕਰਾਂਗੇ।
ਔਰ ਕੌਣ ਕੌਣ ਤੁਹਾਡੇ ਵਿੱਚੋਂ ਲੰਗਰੀ ਸੋਟਾ ਹੱਲੇ ਵੀ ਯੂਜ਼ ਕਰਦਾ ਹੈ ਜੀ? ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਮਤਲਬ ਕਿਸੇ ਕਿਸੇ ਚੀਜ਼ ਵਾਸਤੇ ਇਹਨੂੰ ਆਪਾਂ ਯੂਜ਼ ਕਰਦੇ ਹਾਂ। ਸੋ ਇਹ ਬਾਜਰੇ ਨੂੰ ਆਪਾਂ ਛੱਟ ਕੇ ਰੱਖ ਲਵਾਂਗੇ ਫਰਿੱਜ ਦੇ ਵਿੱਚ, ਕਿਉਂਕਿ ਮੈਂ ਥੋੜ੍ਹਾ ਜ਼ਿਆਦਾ ਬਣਾ ਲੈਣੀ, ਇੱਕ ਅੱਜ ਬਣਾਵਾਂਗੀ, ਇੱਕ ਮੈਂ 3-4 ਦਿਨ ਬਾਅਦ ਫਿਰ ਤੋਂ ਖਿਚੜੀ ਬਣਾ ਲਵਾਂਗੀ। ਸੋ ਬਾਜਰੇ ਨੂੰ ਦੋ ਵਾਰੀ ਮੈਂ ਇੱਦਾਂ ਯੂਜ਼ ਕਰ ਲੈਣੀ ਆ ਔਰ ਥੋੜ੍ਹੇ ਦਿਨ ਬਾਅਦ ਮੈਂ ਫੇਰ ਇਹਦੀ ਬਣਾਵਾਂਗੀ ਖਿਚੜੀ, ਕਿਉਂਕਿ ਸਰਦੀ ਦੇ ਵਿੱਚ ਇਹਦੀ ਬਾਜਰੇ ਦੀ ਖਿਚੜੀ ਬਹੁਤ ਵਧੀਆ ਲੱਗਦੀ ਹੈ। ਸੋ ਇਹ ਆਪਾਂ ਇਹਨੂੰ ਕੁੱਟ ਲਿਆ ਜੀ ਔਰ ਇਹਨੂੰ ਨਿਕਾਲ ਲਵਾਂਗੇ ਔਰ ਅਗਲਾ ਜਿਹੜਾ ਹੈਗਾ ਉਹਨੂੰ ਪਾ ਲਵਾਂਗੇ ਵਿੱਚ। ਔਰ ਜਦੋਂ ਇਹਨੂੰ ਆਪਾਂ ਮਸਲਾਂਗੇ ਨਾ ਇਸ ਤਰੀਕੇ ਨਾਲ ਕਰਕੇ, ਸੁੱਕਣ ਤੋਂ ਬਾਅਦ ਇਸ ਤਰੀਕੇ ਨਾਲ, ਔਰ ਤੁਸੀਂ ਦੇਖੋ ਛਿਲਕੇ ਜਿਹੜੇ ਇਹਦੇ ਅਲੱਗ ਹੋਣੇ ਸ਼ੁਰੂ ਹੋ ਜਾਂਦੇ ਆ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਸੁਕਾ ਲੈਣਾ ਥਾਲੀ ਦੇ ਵਿੱਚ ਖਿਲਾਰ ਕੇ, ਔਰ ਫਿਰ ਇਹਨੂੰ ਆਪਾਂ ਮਸਲ ਕੇ ਇਹਨੂੰ ਫੰਡ ਲਵਾਂਗੇ ਥਾਲੀ, ਜਿੱਦਾਂ ਫੰਡੀ ਦਾ ਹੁੰਦਾ ਨਾ, ਜਿੱਦਾਂ ਚਾਵਲ, ਕਣਕ ਵਗੈਰਾ ਛੱਟਦੇ ਹੈਗੇ, ਉਸ ਤਰੀਕੇ ਨਾਲ ਕਰ ਲਵਾਂਗੇ ਤਾਂ ਕਿ ਸਾਰੇ ਜਿਹੜੇ ਇਹਦੇ ਛਿੱਲੜ ਹੈ ਉਹ ਅੱਗੇ ਆ ਜਾਣਗੇ। ਸੋ ਤੁਹਾਡੇ ਵਿੱਚੋਂ ਵੀਡੀਓ ਕਿੱਥੋਂ ਦੀ ਦੇਖ ਰਹੇ ਹੋ ਔਰ ਕੌਣ ਬਾਜਰੇ ਦੀ ਤਾਂ ਨਹੀਂ, ਖੈਰ ਤੁਸੀਂ ਕਿਹੜੀ ਖਿਚੜੀ ਬਣਾਉਂਦੇ ਹੋ, ਇਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਔਰ ਵੀਡੀਓ ਕਿੱਥੋਂ ਦੀ ਦੇਖ ਰਹੇ ਹੋ ਜੀ? ਸੋ ਵੀਡੀਓ ਤੇ ਲਾਈਕ ਨਹੀਂ ਹੈ ਜੀ ਹਲੇ ਤੱਕ ਕੋਈ ਵੀ, ਕਿਸੇ ਨੇ ਕਮੈਂਟ ਕਰਕੇ ਨਹੀਂ ਦੱਸਿਆ ਕਿ ਵੀਡੀਓ ਤੁਸੀਂ ਕਿੱਥੋਂ ਦੀ ਦੇਖ ਰਹੇ ਹੋ। ਔਰ ਠੰਡ ਦਾ ਤੁਹਾਡੇ ਕੀ ਹਾਲ ਚੱਲ ਰਿਹਾ ਜੀ? ਮੋਹਾਲੀ ਵਿੱਚ ਸਵੇਰੇ ਤਾਂ ਬਹੁਤ ਧੁੰਦ ਸੀ ਜੀ, ਠੰਡ ਬਹੁਤ ਜ਼ਿਆਦਾ ਸੀ ਔਰ ਹੁਣ ਜਿਹੜੀ ਹੈ ਧੁੱਪ ਹਲਕੀ ਹਲਕੀ ਚੜ੍ਹਨੀ ਸ਼ੁਰੂ ਹੋ ਗਈ ਹੈ। ਔਰ ਹੁਣ ਇਸ ਟਾਈਮ ਤੇ ਧੁੱਪ ਨਿਕਲ ਰਹੀ ਹੈ ਹਲਕੀ ਹਲਕੀ ਤੇ ਠੰਡ ਘੱਟ ਹੈ ਜੀ ਉਹਦੇ ਨਾਲ। ਸੋ ਤੁਸੀਂ ਕਮੈਂਟ ਕਰਕੇ ਦੱਸੋ ਵੀਡੀਓ ਕਿੱਥੋਂ ਦੀ ਦੇਖ ਰਹੇ ਹੋ ਜੀ। ਸੋ ਵੀਡੀਓ ਵਧੀਆ ਲੱਗਦੀ ਹੈ ਪਲੀਜ਼ ਤਾਂ ਲਾਈਕ ਜ਼ਰੂਰ ਕਰ ਦਿਓ। ਤੁਹਾਡੇ ਇੱਕ ਲਾਈਕ ਨਾਲ ਕੁਛ ਨਹੀਂ ਜਾਏਗਾ ਜੀ, ਇੱਕ ਅੱਧਾ ਲਾਈਕ ਤਾਂ ਬਣਦਾ ਵੀਡੀਓ ਦੇ ਉੱਪਰ। ਵੀਡੀਓ ਕਿੱਥੋਂ ਦੀ ਦੇਖ ਰਹੇ ਹੋ, ਇੰਨਾ ਹੀ ਕਮੈਂਟ ਕਰਕੇ ਦੱਸ ਦਿਓ।
ਜਦ ਤੂੰ ਛੋਟੀ ਸੀ ਨਾ, ਤੇ ਦਾਦੀ ਬਾਜਰਾ ਏਦਾਂ ਕਰਦੇ ਹੁੰਦੇ ਸੀ।
ਹਾਂ।
ਤੇ ਤੂੰ ਠੰਡ ਦੇ ਵਿੱਚ ਆ ਕੇ ਦਾਦੀ ਕੋਲ ਬਹਿ ਜਾਂਦੀ ਹੁੰਦੀ ਸੀ। ਉਹ ਬਾਜਰੇ ਨੂੰ ਚੁੱਕ ਚੁੱਕ ਕੇ ਹੱਥਾਂ ਨਾਲ ਬਾਹਰ ਸੁੱਟਦੀ ਰਹਿੰਦੀ, ਦਾਦੀ ਤੈਨੂੰ ਗੁੱਸਾ ਕਰਦੀ, ਤੂੰ ਫਿਰ ਬਾਜਰਾ ਚੁੱਕ ਕੇ ਸੁੱਟ ਦਿੰਦੀ ਸੀ।
ਛੋਟੇ ਹੁੰਦਿਆਂ?
ਹਾਂ, ਛੋਟੇ ਹੁੰਦਿਆਂ।
ਹੁਣ ਥੋੜੀ।
ਹੁਣ ਥੋੜੀ, ਹੁਣ ਤਾਂ ਵੱਡੀ ਹੋ ਗਈ। ਸੋ ਵੀਡੀਓ ਨੂੰ ਲਾਈਕ ਕਰ ਦਿਓ ਜੀ, ਜਿਹੜੇ ਵੀ ਨਵੇਂ ਹੈਗੇ ਚੈਨਲ ਦੇ ਉੱਪਰ। ਨਹੀਂ, ਤੂੰ ਇਹਦੇ ਲੰਗਰੀ ਦੇ ਵਿੱਚੋਂ ਕੱਢ ਕੱਢ ਕੇ ਸੁੱਟਦੀ ਹੁੰਦੀ ਸੀ। ਹਾਂ, ਦਾਦੀ ਗੁੱਸਾ ਕਰਦੀ ਸੀ, ਤੂੰ ਫੇਰ ਮੁੱਠ ਭਰ ਕੇ ਸੁੱਟ ਦਿੰਦੀ ਸੀ। ਠੰਡ ਦੇ ਵਿੱਚ ਫਿਰਦੀ ਰਹਿੰਦੀ ਸੀ, ਦਾਦੀ ਗੁੱਸਾ ਕਰਦੀ, "ਇਹਨੂੰ ਅੰਦਰ ਲੈ ਜਾ, ਠੰਡ ਹੈ।" ਤੂੰ ਮੰਨਦੀ ਨਹੀਂ ਸੀ। ਹਲੇ ਇਹਦੇ ਵਿੱਚ ਸਾਰੀ ਮਿੱਟੀ ਹੈਗੀ, ਹਲੇ ਇਹਨੂੰ ਫੰਡਾਂਗੇ, ਸ਼ਾਮ ਤੱਕ ਸੁੱਕੇਗਾ, ਫਿਰ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਧੋਵਾਂਗੇ, ਫਿਰ ਚਾਵਲ ਦਾਲ ਪਾ ਕੇ ਫਿਰ ਇਹਦੇ ਵਿੱਚ ਖਿਚੜੀ ਬਣਾਵਾਂਗੇ। ਸੋ ਇਹ ਦੇਖ ਰਹੇ, ਇਹਦੇ ਇਕੱਠਾ ਹੋਣਾ, ਇਹਦੇ ਛਿਲਕੇ ਜਿਹੜੇ ਉਤਰਨੇ ਸ਼ੁਰੂ ਹੋ ਗਏ ਐ। ਇੰਨਾ ਕੁ ਆਪਾਂ ਇਹਨੂੰ ਫੰਡ ਲਿਆ, ਹੁਣ ਇਹਨੂੰ ਆਪਾਂ ਸੁੱਕਣ ਲਈ ਰੱਖ ਦੇਵਾਂਗੇ ਥੋੜਾ। ਨਾ ਨਾ, ਤੇਰੇ ਕੋਲ ਨਹੀਂ ਹੋਣਾ ਪੁੱਤਰ। ਇਸ ਤਰੀਕੇ ਨਾਲ ਕਰਕੇ ਆਪਾਂ ਇਹਨੂੰ ਫੰਡ ਲਿਆ। ਔਰ ਜਦੋਂ ਇਹਨੂੰ ਆਪਾਂ ਮਸਲਾਂਗੇ ਤੇ ਸਾਰੇ ਇਹਦੇ ਛਿਲਕੇ, ਬੇਟਾ, ਦੂਜੇ ਪਾਸਿਓਂ ਕਰੀਦਾ ਹੁੰਦਾ।
ਉਹ ਲੰਗਰੀ।
ਹਾਂ, ਇਧਰੋਂ।
ਲੰਗਰੀ ਹੈ। ਅੱਛਾ।
ਇਹ ਲੰਗਰੀ ਆ, ਉਹ ਸੋਟਾ ਹੈ। ਇੰਨਾ ਵੀ ਨਹੀਂ ਪਤਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਲੰਗਰੀ ਕਿਹੜੀ, ਸੋਟਾ ਕਿਹੜਾ। ਸੋਟਾ ਕਿਹੜਾ ਹੁੰਦਾ? ਜਿਹੜਾ ਮਾਰਨਾ ਸਿਰ ਦੇ ਉੱਪਰ ਤੇ ਠਾਹ ਸਿੱਧਾ ਸੋਟਾ। ਕਹਿੰਦੇ ਨਹੀਂ, ਸੋਟਾ ਮਾਰਾਂਗਾ ਤੇਰੇ ਮੈਂ। ਤੇ ਉਹ ਹੁੰਦਾ ਸੋਟਾ ਮਾਰਨ ਵਾਲਾ, ਇਹ ਹੁੰਦੀ ਲੰਗਰੀ।
ਭਾਰੀ ਹੋਤੀ ਹੈ।
ਹੈ, ਲੰਗਰੀ ਪੱਥਰ ਦੀ ਹੁੰਦੀ ਨਾ, ਕਾਲਾ ਪੱਥਰ ਹੁੰਦਾ ਏ, ਉਹਦੀ ਹੁੰਦੀ ਲੰਗਰੀ। ਸੋ ਹੁਣ ਇਹਦੇ ਵਿੱਚ ਆਪਾਂ ਹੋਰ ਪਾ ਕੇ ਕਰ ਲਵਾਂਗੇ।
ਸੋ ਵਾਹਿਗੁਰੂ ਜੀ, ਜਿਹੜੇ ਨਵੇਂ ਹੈਗੇ ਆ, ਲਾਈਕ ਕਰ ਦਿਓ ਜੀ ਵੀਡੀਓ ਨੂੰ। ਇਹ ਆਪਾਂ ਬਣਾ ਰਹੇ ਹਾਂ ਜੀ ਅੱਜ ਬਾਜਰੇ ਦੀ ਖਿਚੜੀ, ਜਿਹੜੀ ਕਿ ਪੋਹ ਰਿੱਝੀ ਮਾਹ ਦੀ। ਸੋ ਇਹ ਬਾਜਰਾ ਆਪਾਂ ਹਲਕਾ, ਤੁਸੀਂ ਦੇਖੋ ਗਿੱਲਾ ਸੁੱਕਾ ਜਿਹਾ ਹੈਗਾ, ਪਾਣੀ ਨਹੀਂ ਇਹਦੇ ਵਿੱਚ, ਹਲਕਾ, ਮਤਲਬ 2 ਦਿਨ ਇਹਨੂੰ ਆਪਾਂ ਭਿਗੋ ਕੇ ਰੱਖਣਾ। 2 ਦਿਨ ਦੇ ਲਈ ਆਪਾਂ ਇਹਨੂੰ ਭਿਗੋ ਦਿੱਤਾ। ਮੇਰੇ ਮਦਰ ਇਨ ਲਾਅ ਵੀ ਇਸ ਤਰ੍ਹਾਂ ਹੀ ਕਰਦੇ ਸੀ, 11 ਤਰੀਕ ਨੂੰ ਇਹਨੂੰ ਹਲਕਾ ਗਿੱਲਾ ਪਾਣੀ ਦਾ ਛਿੱਟਾ ਮਾਰ ਕੇ ਰੱਖ ਦਿੰਦੇ ਸੀ। 2 ਦਿਨ ਭਿੱਗਿਆ ਰਹਿੰਦਾ ਸੀ ਤੇ ਇਹਦਾ ਜਿਹੜਾ ਛਿੱਲੜ ਹੈਗਾ, ਛਿੱਲੜ ਉਹ ਫੁੱਲ ਜਾਂਦਾ ਸੀ। ਫੇਰ ਆਪਾਂ ਇਹਨੂੰ ਹੁਣ 2 ਦਿਨ ਬਾਅਦ ਲੰਗਰੀ ਦੇ ਵਿੱਚ ਪਾ ਕੇ, ਪਰ ਅੱਜ ਕੱਲ੍ਹ ਕੀ ਕਰਦੇ ਲੋਕੀ, ਇਹਨੂੰ ਮਿਕਸੀ ਦੇ ਵਿੱਚ ਹਲਕਾ ਜਿਹਾ ਚਰਨ ਕਰਦੇ, ਪਰ ਜਿਹੜਾ ਫਲੇਵਰ ਇਹਦਾ ਲੰਗਰੀ ਦੇ ਵਿੱਚ ਆਉਂਦਾ ਨਾ, ਮਿਕਸੀ ਦੇ ਵਿੱਚ ਕੀ ਹੁੰਦਾ, ਉਹਦਾ ਦਾਣਾ ਵੀ ਪੀਸਿਆ ਜਾਂਦਾ ਨਾਲ। ਇਹਦੇ ਵਿੱਚ ਆਪਾਂ ਇਹਨੂੰ ਪੋਲਾ ਪੋਲਾ ਕੁੱਟਣਾ ਔਰ ਇਹਦਾ ਕੀ ਛਿੱਲੜ ਜਿਹੜਾ ਉਹ ਅਲੱਗ ਹੋ ਜਾਏਗਾ ਔਰ ਦਾਣਾ ਬਾਜਰੇ ਦਾ ਨਹੀਂ ਟੁੱਟੇਗਾ। ਜਦੋਂ ਆਪਾਂ ਇਹਨੂੰ ਕਰ ਲਵਾਂਗੇ ਨਾ ਸਾਫ਼, ਛਿੱਲੜ ਉਤਰ ਜਾਣਗੇ। ਦੇ।
मैं करूंगी।
ਕਰ, ਕਰ। ਟੇਢਾ ਨਹੀਂ, ਸੋਟਾ ਬਿਲਕੁਲ ਸਿੱਧਾ ਚਲਾਈਦਾ ਹੁੰਦਾ। ਟੇਢਾ ਚੱਲਣ ਨਾਲ ਤੇ ਹੋਣਾ ਹੀ ਨਹੀਂ ਇਹਨੇ। ਇਹਨੂੰ ਆਪਾਂ ਪੋਲਾ ਪੋਲਾ ਕਰਾਂਗੇ। ਉਹ ਜਦੋਂ ਸੁੱਕ ਜਾਏਗਾ ਤੇ ਫਿਰ ਇਹਦਾ ਦਾਣਾ ਜਿਹੜਾ ਨੀਲਾ ਜਿਹਾ ਨਿਕਲ ਆਂਦਾ ਬਾਜਰੇ ਦਾ ਬਾਹਰ। ਸੋ ਇਹ ਅੱਜ ਆਪਾਂ ਬਣਾ ਰਹੇ ਹਾਂ ਜੀ ਪੋਹ ਰਿੱਝੀ ਮਾਹ ਖਾਧੀ ਦੇ ਲਈ ਬਾਜਰੇ ਦੀ ਖਿਚੜੀ ਆਪਾਂ ਬਣਾਣੀ ਹੈ ਤੇ ਬਾਜਰੇ ਦੀ ਕਰਦੇ ਪਏ ਹਾਂ ਜੀ ਆਪਾਂ ਤਿਆਰੀ। ਬਾਜਰੇ ਨੂੰ ਆਪਾਂ ਰੱਖਿਆ ਹੋਇਆ ਸੀ ਜੀ 2 ਦਿਨ ਦਾ, ਹਲਕਾ ਪਾਣੀ ਦਾ ਛਿੱਟਾ ਮਾਰ ਕੇ ਗਿੱਲਾ ਕਰਕੇ, ਔਰ ਹੁਣ ਅੱਜ ਆਪਾਂ ਇਹਨੂੰ ਇਸ ਤਰੀਕੇ ਨਾਲ ਕੁੱਟ ਲੈਣਾ ਜੀ ਲੋਹੜੀ ਵਾਲੇ ਦਿਨ। ਹਾਂ, ਕੁਟਾਈ ਹੋ ਰਹੀ ਹੈ ਇਹਦੀ। ਸੋ ਇਸ ਤਰੀਕੇ ਨਾਲ ਬਾਜਰੇ ਨੂੰ ਆਪਾਂ ਤਿਆਰ ਕਰ ਰਹੇ ਹਾਂ ਜੀ ਲੰਗੜੀ ਸੋਟੇ ਦੇ ਵਿੱਚ। ਸੋ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਵੋ। ਤੁਹਾਡੇ ਵਿੱਚੋਂ ਕੌਣ ਹੈਗਾ ਜੀ ਜਿਹੜਾ ਪੋਹ ਦੇ ਮਹੀਨੇ ਵਿੱਚ ਖਿਚੜੀ ਬਣਾਉਂਦਾ ਔਰ ਮਾਘ ਦੇ ਮਹੀਨੇ ਵਿੱਚ ਜਿਹੜਾ ਖਿਚੜੀ ਖਾਂਦਾ? ਤੁਸੀਂ ਕਮੈਂਟ ਕਰਕੇ ਦੱਸੋ। ਨਾ ਬਹੁਤ ਜ਼ਿਆਦਾ ਲਾਈਕ ਆ ਰਹੇ, ਨਾ ਬਹੁਤ ਜ਼ਿਆਦਾ ਵਿਊਜ਼ ਆ ਰਹੇ ਹੈ। ਕੋਈ ਵੀ ਵੀਡੀਓ ਅਗਰ ਪਾਉਂਦੇ ਤਾਂ ਪਲੀਜ਼ ਲਾਈਕ ਕਰਨ ਨਾਲ ਤੁਹਾਡੇ ਕੁਛ ਨਹੀਂ ਜਾਏਗਾ ਜੀ, ਮੋਟੀਵੇਸ਼ਨ ਮਿਲਦੀ ਹੈ ਜੀ ਆਪਾਂ ਨੂੰ। ਆਪਾਂ ਵੀਡੀਓ ਸ਼ੂਟ ਕਰ ਰਹੇ ਹੁੰਦੇ ਹਾਂ ਨਾਲ ਨਾਲ। ਸੋ ਵੀਡੀਓ ਤੁਸੀਂ ਲਾਈਕ ਕਰ ਸਕਦੇ ਹੋ ਜੀ।
इसका पानी है?
ਹਾਂਜੀ।
ये क्या है, वाइट? अच्छा।
ਉਹ ਮਿੱਟੀ ਹੁੰਦੀ ਪੁੱਤਰ। ਹੁਣ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ ਨਾ, ਫਿਰ ਇਹ ਨਿਕਲ ਜਾਏਗਾ। ਪਹਿਲਾਂ ਇਹਨੂੰ ਆਪਾਂ ਗਿੱਲਾ ਨਹੀਂ ਕਰਕੇ ਰੱਖਣਾ ਹੁੰਦਾ ਪੂਰਾ, ਨਹੀਂ ਤੇ ਦਾਣਾ ਜਿਹੜਾ ਖਰਾਬ ਹੋ ਜਾਂਦਾ ਪੂਰਾ। ਫ੍ਰੈਗਰੈਂਸ ਇਹਦੀ ਬੜੀ ਵਧੀਆ ਹੁੰਦੀ ਬਾਜਰੇ ਦੀ।
मेरी फेवरेट है बाजरे की खिचड़ी।
ਹਾਂ, ਬਾਜਰੇ ਦੀ ਖਿਚੜੀ ਸਾਡੇ ਘਰ ਸਭ ਨੂੰ ਬਹੁਤ ਪਸੰਦ ਆ ਔਰ ਮੇਰੀ ਬੇਟੀ ਨੂੰ ਵੀ, ਬੱਚਿਆਂ ਨੂੰ ਵੀ ਇਹ ਖਿਚੜੀ ਜਿਹੜੀ ਬੜੀ ਪਸੰਦ ਆਉਂਦੀ ਹੈ। ਤੁਸੀਂ ਬਣਾ ਕੇ ਦੇਖੋ, ਕੋਈ ਇਹ 'ਚ ਮਸਾਲਾ ਨਹੀਂ, ਕੋਈ ਕੁਛ ਨਹੀਂ, ਬਹੁਤ ਵਧੀਆ ਬਣਦੀ ਹੈ ਇਹ ਵਾਲੀ।
ਪੋਹ ਰਿੱਝੀ ਮਾਹ ਖਾਧੀ ਦੇ ਵਿੱਚ ਅੱਜ ਸਾਡੇ ਘਰ ਬਣਦੀ ਹੈ ਜੀ ਬਾਜਰੇ ਦੀ ਖਿਚੜੀ। ਕੀਰਤ, ਗੇਟ ਖੋਲ੍ਹ ਦੇ ਬੇਟਾ, ਥੋੜ੍ਹੀ ਧੁੱਪ ਆ ਜਾਏ। ਇਸ ਤਰ੍ਹਾਂ ਇੱਧਰ ਵਾਲਾ ਖੋਲ੍ਹ ਦੀਂ, ਇਸ ਤਰਫ ਵਾਲਾ, ਇਹ ਵਾਲਾ ਖੋਲ੍ਹ ਦੀਂ। ਖੋਲ੍ਹ ਦੇ, ਖੋਲ੍ਹ ਦੇ, ਪੂਰਾ ਪੂਰਾ ਖੋਲ੍ਹ ਦੇ। ਆ ਰਹੀ ਥੋੜ੍ਹੀ ਧੁੱਪ ਹੁਣ, ਥੋੜ੍ਹੀ ਧੁੱਪ ਚੜ੍ਹਨੀ ਸ਼ੁਰੂ ਹੋਈ ਹੈ। ਆਪਾਂ ਗੇਟ ਖੋਲ੍ਹ ਦਿੱਤਾ ਜੀ, ਹੁਣ ਧੁੱਪ ਆ ਜਾਏ ਥੋੜ੍ਹੀ ਸਾਰੀ, ਪਰ ਠੰਡ ਬਹੁਤ ਹੈਗੀ ਹੈ ਹਲੇ ਵੀ। ਔਰ ਠੰਡ ਦੇ ਵਿੱਚ ਜਦੋਂ ਮੇਰੇ ਮਦਰ ਇਨ ਲਾ ਬਾਜਰੇ ਨੂੰ ਇੱਦਾਂ ਕੁੱਟਦੇ ਹੁੰਦੇ ਸੀ, ਉਦੋਂ ਕੀਰਤ ਛੋਟੀ ਜਿਹੀ ਹੁੰਦੀ ਸੀ, ਉਹ ਆ ਕੇ ਮੁੱਠਾਂ ਭਰਦੀ ਰਹਿੰਦੀ ਸੀ ਵਿੱਚੋਂ ਬਾਜਰੇ ਦੀਆਂ ਔਰ ਸੁੱਟਦੀ ਰਹਿੰਦੀ ਸੀ। ਤੇ ਉਹਨੂੰ ਬਾਜਰੇ ਨੂੰ ਜ਼ਿਆਦਾ ਨਹੀਂ ਲੱਗਦਾ, 15 ਤੋਂ 20 ਮਿੰਟ ਹੀ ਲੱਗਦੇ ਇਹਨੂੰ ਬਾਜਰੇ ਨੂੰ ਇਸ ਤਰੀਕੇ ਨਾਲ ਕਰਨ ਵਿੱਚ। ਅਗਰ ਤੁਸੀਂ ਮਿਕਸੀ ਵਿੱਚ ਕਰੋ, ਨਹੀਂ ਤਾਂ ਅਗਰ ਮਿਕਸੀ ਵਿੱਚ ਵੀ ਨਹੀਂ ਕਰਨਾ ਤਾਂ ਤੁਸੀਂ ਜਿੱਦਾਂ ਬਾਜਰੇ ਨੂੰ 2 ਦਿਨ ਦੇ ਲਈ ਭਿਗੋ ਕੇ ਰੱਖ ਦਿਓ, then ਤੁਸੀਂ ਉਹਨੂੰ ਕੱਪੜੇ ਦੇ ਵਿੱਚ ਕਿਸੇ 'ਚ ਪਾ ਕੇ ਉੱਪਰ ਵੇਲਣਾ ਜ਼ੋਰ ਜ਼ੋਰ ਦੀ ਰਗੜੋ, ਉਹਦੇ ਨਾਲ ਵੀ ਤੁਸੀਂ ਟਰਾਈ ਕਰ ਸਕਦੇ ਹੋ। ਬਟ ਮੈਂ ਉੱਦਾਂ ਨਹੀਂ ਕੀਤਾ, ਮੈਂ ਮਿਕਸੀ ਦੇ ਵਿੱਚ ਇੱਕ ਵਾਰੀ ਕੀਤਾ, ਲੇਕਿਨ ਉਹ ਜਿਹੜੀ ਇਸ ਲੰਗਰੀ ਦੇ ਵਿੱਚ ਕਰਨ ਦੇ ਨਾਲ ਆਂਦਾ, ਬਾਜਰੇ ਦਾ ਛਿੱਲੜ ਉਤਰਦਾ, ਉਸ ਤਰੀਕੇ ਨਾਲ ਉਹਦੇ ਵਿੱਚ ਨਹੀਂ ਹੁੰਦਾ ਮਿਕਸੀ ਦੇ ਵਿੱਚ ਉਹ ਵਾਲਾ। ਸੋ ਇਹ ਬਣ ਰਹੀ ਹੈ ਜੀ ਅੱਜ ਬਾਜਰੇ ਦੀ ਖਿਚੜੀ। ਕੜਛੀ ਦੇ ਦੇ ਬੇਟਾ ਮੈਨੂੰ।
ਮੰਮਾ, ਇਹ क्या है?
ਹਾਂ, ਉਹ ਤਾਂ ਤੀਲੇ ਹੁੰਦੇ ਬਾਜਰੇ ਆ, ਕੜਛੀ ਮੈਨੂੰ ਦੇ ਦੇ ਸਾਫ਼ ਕਰਕੇ ਦੇ ਇੱਧਰ ਮੈਨੂੰ। ਸੋ ਤੁਸੀਂ ਦੇਖ ਰਹੇ ਹੋ, ਹਲਕੀ ਹਲਕੀ ਧੁੱਪ ਵੀ ਜਿਹੜੀ ਆਣੀ ਸ਼ੁਰੂ ਹੋ ਗਈ ਹੈ, ਕਿਉਂਕਿ ਠੰਡ ਬਹੁਤ ਹੈ ਜੀ ਮੋਹਾਲੀ ਦੇ ਵਿੱਚ ਵੀ। ਤੁਸੀਂ ਕਿੱਥੋਂ ਦੀ ਵੀਡੀਓ ਦੇਖ ਰਹੇ ਹੋ? ਅੱਜ ਤਾਂ ਅਖਬਾਰ ਦੇ ਵਿੱਚ ਆਇਆ, ਬਠਿੰਡਾ ਦੇ ਵਿੱਚ ਵੀ ਟੈਂਪਰੇਚਰ ਮਾਈਨਸ ਦੇ ਵਿੱਚ ਗਿਆ, -6 ਅੱਜ ਪੇਪਰ ਵਿੱਚ ਦਿੱਤਾ ਹੋਇਆ ਬਠਿੰਡਾ ਦਾ ਟੈਂਪਰੇਚਰ ਹੈਗਾ ਸੀ। ਸੋ ਠੰਡ ਬਹੁਤ ਪੈ ਰਹੀ ਯਾਰ, ਪਤਾ ਨਹੀਂ ਗੌਰਮੈਂਟ ਹੁਣ ਛੁੱਟੀਆਂ ਵਧਾਏਗੀ ਕਿ ਨਹੀਂ ਵਧਾਏਗੀ। ਵੈਸੇ ਤਾਂ ਵਧਾ ਦੇਣੀਆਂ ਚਾਹੀਦੀਆਂ, ਬੱਚਿਆਂ ਦਾ ਵੀ ਸਵੇਰੇ ਸਵੇਰੇ ਹੱਥ ਕਿੱਥੇ ਚੱਲਣੇ ਠੰਡ ਦੇ ਵਿੱਚ, ਠੰਡ ਕਿਉਂਕਿ ਬਹੁਤ ਹੈ। ਇਸੇ ਹੁਣ ਥੋੜ੍ਹਾ ਸਾਰਾ ਬਾਜਰਾ ਬਚ ਗਿਆ, ਇਹਨੂੰ ਆਪਾਂ ਦੋ ਵਾਰੀ ਕਰਕੇ ਕਰ ਲਵਾਂਗੇ। ਫਿਰ ਆਪਾਂ ਰਾਤੀ ਇਹਦੀ ਖਿਚੜੀ ਜਿਹੜੀ ਆ, ਉਹ ਬਣਾ ਕੇ ਤਿਆਰ ਕਰਾਂਗੇ। ਔਰ ਮੈਂ ਕੀ ਕਰਦੀ ਹਾਂ, ਕਿਉਂਕਿ ਖਿਚੜੀ ਗਰਮ ਗਰਮ ਵੀ ਬਹੁਤ ਸਵਾਦ ਲੱਗਦੀ ਹੈ ਔਰ ਦਹੀਂ ਦੇ ਨਾਲ ਵੀ ਬਹੁਤ ਸਵਾਦ ਲੱਗਦੀ ਹੈ। ਕੱਲ੍ਹ ਤੇ ਆਪਾਂ ਦਹੀਂ ਦੇ ਨਾਲ ਖਾਵਾਂਗੇ। ਔਰ ਮੈਂ ਇਹਦੇ ਕੀ ਕਰਦੀ ਹਾਂ, ਦੋ ਕੁੱਕਰ ਦੇ ਵਿੱਚ ਬਣਾ ਕੇ ਰੱਖਦੀ ਹਾਂ। ਇੱਕ ਤਾਂ ਸੁੱਚਾ ਰੱਖ ਦਿੰਦੇ ਹਾਂ ਸਵੇਰੇ, ਜਿਹੜੀ ਉਹ ਮਤਲਬ ਮਾਹ ਦੇ ਮਹੀਨੇ ਆਪਾਂ ਖਾਣੀ ਸੁੱਚੀ ਖਿਚੜੀ, ਔਰ ਇੱਕ ਕੁੱਕਰ ਮੈਂ ਰਾਤ ਨੂੰ ਬਣਾ ਲੈਂਦੀ ਹਾਂ, ਲੋਹੜੀ ਵਾਲੇ ਦਿਨ ਗਰਮ ਗਰਮ ਖਾਣ ਨੂੰ ਬਹੁਤ ਵਧੀਆ ਲੱਗਦੀ ਹੈ।
ਸੋ ਇਸ ਤਰੀਕੇ ਨਾਲ ਆਪਾਂ ਦੋ ਕੁੱਕਰ ਦੇ ਵਿੱਚ ਖਿਚੜੀ ਜਿਹੜੀ ਆ ਅੱਜ ਰਾਤੀ ਬਣਾਵਾਂਗੇ। ਸੋ ਮਿਲਾਂਗੇ ਜੀ ਤੁਹਾਡੇ ਨਾਲ ਅਗਲੀ ਲਾਈਵ ਦੇ ਵਿੱਚ, ਕਿਉਂਕਿ ਲਾਈਵ ਦੇ ਵਿੱਚ ਇੰਨੇ ਲਾਈਕ ਆ ਨਹੀਂ ਰਹੇ। ਸੋ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ। ਤੁਸੀਂ ਕੌਰ ਵਰਲਡ ਦੇ ਉੱਪਰ ਵੀਡੀਓਜ਼ ਦੇਖਦੇ ਰਹੋ ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਵਧੀਆ ਵਧੀਆ ਰੈਸਪੀਜ਼ ਬਹੁਤ ਮਿਹਨਤ ਦੇ ਨਾਲ ਆਪਾਂ ਤੁਹਾਡੇ ਨਾਲ ਲੈ ਕੇ ਆਉਂਦੇ ਹਾਂ, ਬਣਾ ਕੇ ਆਉਂਦੇ ਹਾਂ। ਸੋ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੁੱਪ ਵੀ ਖਤਮ ਹੋ ਗਈ, ਬੱਦਲ ਫਿਰ ਬਣ ਗਿਆ, ਠੰਡ ਹੋ ਗਈ ਫਿਰ ਤੋਂ। ਵਾਹਿਗੁਰੂ। ਬਾਜਰੇ ਦਾ ਦਾਣਾ ਗਿੱਲਾ ਹੁੰਦਾ ਨਾ, ਤੇ ਉਹ ਜਲਦੀ ਜਿਹੜਾ ਕੁੱਟਿਆ ਜਾਂਦਾ, ਫਿਰ ਇਹਦਾ ਛਿੱਲੜ ਵੀ ਜਲਦੀ ਵੱਖਰਾ ਹੋ ਜਾਏਗਾ। ਆਪਾਂ ਜਿੱਦਾਂ ਜਾਂਦੇ ਹੁੰਦੇ ਸੀ ਪਹਿਲਾਂ ਲੋਹੜੀ ਮੰਗਣ, ਅੱਜ ਕੱਲ੍ਹ ਤਾਂ ਕੋਈ ਹੈ ਹੀ ਨਹੀਂ, ਭਈਆਂ ਦੇ ਬੱਚੇ ਆਉਂਦੇ ਲੋਹੜੀ ਮੰਗਣ ਵਾਸਤੇ, ਔਰ ਉਹਨਾਂ ਨੂੰ ਵੀ ਬੋਲਣੇ ਤਾਂ ਆਉਂਦਾ ਨਹੀਂ। ਸੋ ਚਲੋ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ, ਕਿਉਂਕਿ ਵੀਡੀਓ ਦੇ ਵਿੱਚ ਲਾਈਕਸ ਵਗੈਰਾ ਨਹੀਂ ਹੋ ਰਹੇ ਨੇ ਜੀ ਔਰ ਕੋਈ ਕਮੈਂਟ ਕਰਕੇ ਆਪਣਾ ਵੀ ਦੱਸ ਨਹੀਂ ਰਿਹਾ। ਸੋ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਮਿਲਾਂਗੇ ਜੀ। ਇਸ ਵੀਡੀਓ ਨੂੰ ਇੱਥੇ ਤੱਕ ਹੀ ਆਪਾਂ ਰੱਖਾਂਗੇ। ਸਤਿ ਸ਼੍ਰੀ ਅਕਾਲ।